ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਕੁੰਭ ਰਾਸ਼ੀ, ਮਕਰ ਰਾਸ਼ੀ ਤੇ ਮਿਥੁਨ ਰਾਸ਼ੀ ਜੇਕਰ ਇਹਨਾਂ ਖਾਸ ਗੱਲਾਂ ਦਾ ਧਿਆਨ ਰੱਖ ਲੈਂਦੇ ਹਨ ਤਾਂ ਵੇਖ ਲੈਣਾ ਇਹ ਦਿਨਾਂ ਵਿੱਚ ਕਰੋੜਪਤੀ ਬਣ ਸਕਣਗੇ। ਇਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਹੀ ਜ਼ਿਆਦਾ ਸੁਧਾਰ ਹੋਣ ਵਾਲਾ ਹੈ। ਇਹਨਾਂ ਨੂੰ 10 ਖੁਸ਼ਖਬਰੀਆਂ ਵੀ ਮਿਲ ਜਾਣਗੀਆਂ, ਕਿਉਂਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਇਹਨਾਂ ਦੇ ਉੱਪਰ ਸਦੈਵ ਬਣੀ ਹੋਈ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਮਾਤਾ ਲਕਸ਼ਮੀ ਦੇਵੀ ਜੀ ਦੀ ਸਦੈਵ ਕਿਰਪਾ ਇਹਨਾਂ ਦੇ ਉੱਪਰ ਬਣੀ ਹੀ ਰਹੇ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਇਹੀ ਗੱਲ ਕਰਾਂਗੇ ਜੀ ਕਿ ਇਹਨਾਂ ਤਿੰਨ ਰਾਸ਼ੀ ਵਾਲਿਆਂ ਦੀ ਕਿਸਮਤ ਕਿਵੇਂ ਬਦਲਣ ਵਾਲੀ ਹੈ ਤੇ ਕਿਹਨਾਂ ਖਾਸ ਗੱਲਾਂ ਦਾ ਇਹਨਾਂ ਨੂੰ ਜੇਕਰ ਇਹ ਧਿਆਨ ਰੱਖ ਲੈਂਦੇ ਹਨ ਤਾਂ ਇਹਨਾਂ ਦੀ ਜ਼ਿੰਦਗੀ ਵਿੱਚ ਬੜਾ ਵੱਡਾ ਬਦਲਾਵ ਹੋ ਜਾਵੇਗਾ। ਇਹ ਸਾਲ ਇਹਨਾਂ ਦੇ ਲਈ ਕਿਵੇਂ ਦਾ ਰਹਿਣ ਵਾਲਾ ਹੈ, ਆਓ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਬਾਰੇ ਦੱਸਣ ਵਾਲੇ ਹਾਂ ਜੀ। ਸਭ ਤੋਂ ਪਹਿਲਾਂ ਕੁੰਭ ਰਾਸ਼ੀ, ਮਕਰ ਰਾਸ਼ੀ ਤੇ ਮਿਥੁਨ ਰਾਸ਼ੀ ਨੇ ਸਾਰਾ ਹੀ ਸਮਾਂ ਬਹੁਤ ਹੀ ਵਧੀਆ ਰਹਿਣ ਵਾਲਾ ਹੈ। ਇਹਨਾਂ ਦੇ ਉੱਪਰ ਗ੍ਰਹਿਾਂ ਦਾ ਅਸਰ ਬਹੁਤ ਜ਼ਿਆਦਾ ਵਧੀਆ ਹੋਵੇਗਾ। ਤੁਹਾਨੂੰ ਇਸ ਸਮੇਂ ਕੋਈ ਵੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ। ਸਤੰਬਰ ਮਹੀਨੇ ਦੇ ਵਿੱਚ ਤੁਹਾਡੇ ਲਈ ਜ਼ਿੰਦਗੀ ਵਿੱਚ ਬਹੁਤ ਵੱਡੇ ਬਦਲਾਵ ਵੇਖਣ ਨੂੰ ਮਿਲਣਗੇ, ਕਿਉਂਕਿ ਇਹ ਮਹੀਨਾ ਤੁਹਾਡੇ ਲਈ ਬਹੁਤ ਵਧੀਆ ਗੁਜ਼ਰਨ ਵਾਲਾ ਹੈ। ਜੇਕਰ ਤੁਹਾਡੀ ਸੋਚ ਵਧੀਆ ਹੈ ਤਾਂ ਤੁਹਾਡੇ ਨਾਲ ਸਾਰਾ ਕੁਝ ਵਧੀਆ ਹੀ ਹੋਵੇਗਾ। ਕੁੰਭ ਰਾਸ਼ੀ, ਮਿਥੁਨ ਰਾਸ਼ੀ ਤੇ ਮਕਰ ਰਾਸ਼ੀ ਵਾਲੇ ਹਮੇਸ਼ਾ ਹਰ ਕਿਸੇ ਦਾ ਭਲਾ ਹੀ ਸੋਚਦੇ ਹਨ, ਜਿਸ ਦੇ ਨਾਲ ਫਿਰ ਇਹਨਾਂ ਦਾ ਭਲਾ ਆਪਣੇ ਆਪ ਹੀ ਹੋ ਜਾਂਦਾ ਹੈ। ਇਹ ਤਿੰਨ ਹੀ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਸੀਂ ਉਦਾਸ ਇਸ ਸਮੇਂ ਬਿਲਕੁਲ ਵੀ ਨਹੀਂ ਹੋਣਾ, ਕਿਉਂਕਿ ਸ਼ਨੀ ਤੁਹਾਡੇ ਗ੍ਰਹਿਾਂ ਦਾ ਮਾਲਕ ਹੋਵੇਗਾ। ਕਹਿੰਦੇ ਹਨ ਕਿ ਕੁੰਭ ਰਾਸ਼ੀ ਵਾਲੇ ਬਹੁਤ ਹੀ ਲੱਕੀ ਹੁੰਦੇ ਹਨ, ਕਿਉਂਕਿ ਇਹਨਾਂ ਦੇ ਗ੍ਰਹਿਾਂ ਦਾ ਮਾਲਕ ਵੀ ਬ੍ਰਹਿਸਪਤੀ ਹੁੰਦਾ ਹੈ। ਇਹਨਾਂ ਨੂੰ ਇੱਕਦਮ ਇਨਕਮ ਦਾ ਮਾਲਕ ਵੀ ਬ੍ਰਹਿਸਪਤੀ ਹੀ ਬਣਾ ਦਿੰਦਾ ਹੈ ਤੇ ਦੂਜਾ ਮਤਲਬ ਕਿ ਇਹਨਾਂ ਨੂੰ ਸ਼ੁਭ ਕੰਮਾਂ ਤੇ ਹੀ ਇਨਕਮ ਜ਼ਿਆਦਾ ਪ੍ਰਾਪਤ ਹੋਣ ਵਾਲੀ ਹੈ। ਇਹਨਾਂ ਦੀ ਸੋਚ ਬਹੁਤ ਹੀ ਸਕਾਰਾਤਮਕ ਤੇ ਵਾਸਤਵਿਕ ਹੁੰਦੀ ਹੈ। ਇਹ ਤਿੰਨ ਹੀ ਰਾਸ਼ੀ ਵਾਲੇ ਹਰ ਕਿਸੇ ਦੀ ਮਦਦ ਕਰਦੇ ਹਨ। ਮਿਹਨਤ ਕਰਨ ਤੋਂ ਬਾਅਦ ਆਪਣੀ ਸਕਸੈਸ ਨੂੰ ਪਾਉਣ ਲਈ ਪੂਰੀ ਹੀ ਜਿੰਦ ਜਾਨ ਲਗਾ ਦਿੰਦੇ ਹਨ, ਜਿਸ ਦੇ ਨਾਲ ਇਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਵੱਡੇ ਬਦਲਾਵ ਹੋ ਜਾਂਦੇ ਹਨ, ਜਿਸ ਕਾਰਨ ਇਹਨਾਂ ਤਿੰਨ ਹੀ ਰਾਸ਼ੀ ਵਾਲਿਆਂ ਨੂੰ ਬਹੁਤ ਹੀ ਵਧੀਆ ਮਿਹਨਤ ਦਾ ਫਲ ਪ੍ਰਾਪਤ ਵੀ ਹੋ ਜਾਂਦਾ ਹੈ, ਕਿਉਂਕਿ ਇਹਨਾਂ ਦੇ ਮਾਲਕ ਸ਼ਨੀ ਹੁੰਦੇ ਹਨ। ਇਸ ਕਰਕੇ ਪ੍ਰਾਪਰਟੀ ਦਾ ਕੰਮ ਜੇਕਰ ਤੁਸੀਂ ਕਰਦੇ ਹੋ ਜਾਂ ਲੋਹੇ ਜਾਂ ਕੰਸਟਰਕਸ਼ਨ ਦਾ ਕੰਮ ਕਰਦੇ ਹੋ ਤਾਂ ਇਹਨਾਂ ਤਿੰਨ ਹੀ ਰਾਸ਼ੀ ਵਾਲਿਆਂ ਨੂੰ ਬਹੁਤ ਹੀ ਫਾਇਦਾ ਹੋਣ ਵਾਲਾ ਹੈ। ਪਰ ਇਹਨਾਂ ਦੀ ਮੇਨ ਪ੍ਰੋਬਲਮ ਇਹ ਹੁੰਦੀ ਹੈ ਕਿ ਇਹ ਕਿਸੇ ਦੇ ਵੀ ਥੱਲੇ ਲੱਗ ਕੇ ਕੰਮ ਨਹੀਂ ਕਰ ਸਕਦੇ, ਪਰ ਜੇਕਰ ਇਹ ਆਪਣੀ ਆਦਤ ਨੂੰ ਥੋੜ੍ਹਾ ਜਿਹਾ ਬਦਲ ਲੈਂਦੇ ਹਨ ਤਾਂ ਇਹ ਉਸੇ ਹੀ ਆਦਤ ਦੇ ਸਦਕਾ ਆਪਣੇ ਕੋਲ ਲੱਖਾਂ ਪੈਸਾ ਕਮਾ ਸਕਦੇ ਹਨ। ਇਹਨਾਂ ਦੀ ਆਦਤ ਹੀ ਨਹੀਂ ਹੁੰਦੀ ਕਿ ਇਹ ਕਿਸੇ ਦਾ ਆਰਡਰ ਝੱਲਣ।
ਕਿਉਂਕਿ ਸੂਰਜ ਇਹਨਾਂ ਦੇ ਪਾਰਟਨਰਸ਼ਿਪ ਦਾ ਮਾਲਕ ਹੁੰਦਾ ਹੈ, ਇਸ ਲਈ ਇਹਨਾਂ ਦੀ ਕਿਸੇ ਨਾਲ ਘੱਟ ਹੀ ਬਣਦੀ ਹੈ। ਮੈਰਿਜ ਲਾਈਫ ਇਹਨਾਂ ਦੀ ਠੀਕ ਠਾਕ ਚੱਲਦੀ ਹੈ, ਬਹੁਤ ਚੰਗੀ, ਪਰ ਉਦੋਂ ਹੁੰਦੀ ਹੈ ਜਦੋਂ ਇਹਨਾਂ ਦੇ ਗ੍ਰਹਿਾਂ ਵਿੱਚ ਮੰਗਲ ਦੀ ਸਥਿਤੀ ਬਹੁਤ ਹੀ ਕਈ ਵਾਰ ਸ਼ੁਭ ਹੋ ਜਾਂਦੀ ਹੈ ਤੇ ਚੰਦਰ ਦੀ ਸਥਿਤੀ ਵੀ ਸ਼ੁਭ ਹੋਵੇ, ਸੂਰਜ ਤੇ ਬੁੱਧ ਦੀ ਐਨਰਜੀ ਇਹਨਾਂ ਦੇ ਕੋਲ ਹੋ ਜਾਵੇ ਤਾਂ ਇਹਨਾਂ ਦੀ ਮੈਰਿਜ ਲਾਈਫ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਜਾਂਦੀਆਂ ਹਨ। ਇਹਨਾਂ ਦੇ ਦੋਸਤ ਮਿੱਤਰ ਵੀ ਇਹਨਾਂ ਹੀ ਵਰਗੇ ਬਹੁਤ ਵਧੀਆ ਸੁਭਾਅ ਦੇ ਹੁੰਦੇ ਹਨ। ਇਹ ਤਿੰਨ ਹੀ ਰਾਸ਼ੀ ਵਾਲੇ ਹਰ ਕਿਸੇ ਦੀ ਮਦਦ ਕਰਨ ਵਿੱਚ ਪਹਿਲੇ ਨੰਬਰ ਤੇ ਹੋ ਜਾਂਦੇ ਹਨ। ਇਹਨਾਂ ਦੇ ਕੋਲੋਂ ਕਦੇ ਵੀ ਨਾ ਕਿਸੇ ਦਾ ਦੁੱਖ ਸਹਾਰਿਆ ਜਾਂਦਾ ਹੈ ਤੇ ਨਾ ਹੀ ਕਿਸੇ ਨੂੰ ਦੁੱਖ ਦੇਣ ਵਾਲੇ ਹੁੰਦੇ ਹਨ, ਜਿਸ ਕਾਰਨ ਇਹਨਾਂ ਨੂੰ ਸਫਲਤਾ ਸਭ ਤੋਂ ਪਹਿਲਾਂ ਪ੍ਰਾਪਤ ਹੋ ਜਾਂਦੀ ਹੈ। ਕਿਸੇ ਕੋਲੋਂ ਮਦਦ ਲੈਣੀ ਪਰ ਇਹ ਘੱਟ ਹੀ ਪਸੰਦ ਕਰਦੇ ਹਨ। ਇਹਨਾਂ ਨੂੰ ਹਮੇਸ਼ਾ ਹੀ ਆਪਣੇ ਆਤਮ ਵਿਸ਼ਵਾਸ ਤੇ ਪੂਰਾ ਹੀ ਭਰੋਸਾ ਹੁੰਦਾ ਹੈ ਕਿ ਜੋ ਕਰਨਾ ਹੈ ਆਪਣੇ ਸਦਕਾ ਹੀ ਕਰਨਾ ਹੈ, ਕਿਸੇ ਦੇ ਕੋਲੋਂ ਕੁਝ ਨਹੀਂ ਮੰਗਣਾ। ਇਹਨਾਂ ਨੂੰ ਹਮੇਸ਼ਾ ਦੂਜਿਆਂ ਨੂੰ ਵੀ ਨਾਲ ਲੈ ਕੇ ਚੱਲਣ ਦੀ ਆਦਤ ਹੁੰਦੀ ਹੈ। ਭਾਵੇਂ ਇਹ ਆਪਣੇ ਵੀ ਕੰਮ ਕਰਨ, ਪਰ ਇਹ ਹਮੇਸ਼ਾ ਕਿਸੇ ਹੋਰ ਨੂੰ ਨਾਲ ਲੈ ਕੇ ਜਾਣਾ ਹੀ ਪਸੰਦ ਕਰਦੇ ਹਨ। ਇਹ ਹਰ ਕੋਈ ਕੰਮ ਕਿਸੇ ਦੀ ਸਲਾਹ ਦੇ ਉੱਪਰ ਹੀ ਨਿਰਭਰ ਕਰਦੇ ਹਨ। ਦੋ ਤਿੰਨ ਜਾਣਿਆਂ ਦੀ ਸਲਾਹ ਲੈ ਕੇ ਹੀ ਕੋਈ ਨਵਾਂ ਕੰਮ ਸ਼ੁਰੂ ਕਰਨ ਦੀ ਸੰਭਾਵਨਾ ਰੱਖਦੇ ਹਨ। ਭਾਵੇਂ ਇਹਨਾਂ ਨੇ ਕੋਈ ਛੋਟੀ ਤੋਂ ਛੋਟੀ ਹੀ ਚੀਜ਼ ਕਿਉਂ ਨਾ ਖਰੀਦਣੀ ਹੋਵੇ, ਪਰ ਇਕੱਲੇ ਜਾਣਾ ਪਸੰਦ ਨਹੀਂ ਕਰਦੇ। ਹਮੇਸ਼ਾ ਆਪਣੇ ਨਾਲ ਆਸਰਾ ਹੀ ਭਾਲਦੇ ਰਹਿੰਦੇ ਹਨ। ਉਸ ਆਸਰੇ ਦੇ ਸਦਕਾ ਫਿਰ ਇਹਨਾਂ ਨੂੰ ਚੰਗੇ ਮਾੜੇ ਦਾ ਪਤਾ ਲੱਗ ਜਾਂਦਾ ਹੈ, ਕਿਉਂਕਿ ਇਹ ਚੰਗੀ ਸੋਚ ਦੇ ਖੁਦ ਮਾਲਕ ਹੁੰਦੇ ਹਨ। ਇਸ ਰਾਸ਼ੀ ਵਾਲੇ ਲੋਕਾਂ ਦਾ ਸਮਾਂ ਇਹ ਬਹੁਤ ਹੀ ਹੁਣ ਵਧੀਆ ਆਉਣ ਵਾਲਾ ਹੈ। ਜੇਕਰ ਆਪਾਂ ਗੱਲ ਕਰੀਏ ਜੀ ਵਿਦਿਆਰਥੀ ਵਰਗ ਦੇ ਬਾਰੇ, ਤਾਂ ਸਭ ਤੋਂ ਜ਼ਿਆਦਾ ਟੈਨਸ਼ਨ ਵਿਦਿਆਰਥੀਆਂ ਨੂੰ ਹੁੰਦੀ ਹੈ, ਕਿਉਂਕਿ ਜਿਹੜੇ ਬੱਚੇ ਹੁੰਦੇ ਹਨ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਦੇ ਹਨ, ਉਹਨਾਂ ਲਈ ਇਹ ਸਮਾਂ ਬਹੁਤ ਵਧੀਆ ਰਹਿਣ ਵਾਲਾ ਹੈ। ਇਸ ਲਈ ਵਧੀਆ ਹੋਵੇਗਾ ਕਿਉਂਕਿ ਇਹਨਾਂ ਦਾ ਬ੍ਰਹਿਸਪਤੀ ਗ੍ਰਹਿ ਤੀਜੇ ਨੰਬਰ ਦੇ ਘਰ ਵਿੱਚ ਮੌਜੂਦ ਹੈ, ਚੌਥੇ ਸਥਾਨ ਵਿੱਚ ਜਾਣ ਵਾਲਾ ਹੈ ਤੇ ਇਹ ਤੁਹਾਡੀ ਹਿੰਮਤ ਨੂੰ ਹੋਰ ਜ਼ਿਆਦਾ ਵਧਾ ਦੇਵੇਗਾ, ਜਿਸ ਦੇ ਸਦਕਾ ਤੁਸੀਂ ਹੋਰ ਤਰੱਕੀ ਕਰੋਗੇ। ਤੁਹਾਡਾ ਮਨ ਪੜ੍ਹਾਈ ਵਿੱਚ ਜ਼ਿਆਦਾ ਲੱਗਣਾ ਸ਼ੁਰੂ ਹੋ ਜਾਵੇਗਾ। ਤੁਸੀਂ ਜਿਹੜਾ ਵੀ ਕੋਈ ਹੁਣ ਇਸ ਸਮੇਂ ਇੰਟਰਵਿਊ ਲਈ ਪੇਪਰ ਦਿੰਦੇ ਹੋ ਜਾਂ ਕਿਸੇ ਤਰੱਕੀ ਦੇ ਲਈ ਪੇਪਰ ਦਿੰਦੇ ਹੋ, ਤਾਂ ਉਸ ਵਿੱਚ ਵੀ ਤੁਹਾਨੂੰ ਸਫਲਤਾ ਮਿਲੇਗੀ, ਜਿਸ ਦੇ ਨਾਲ ਤੁਸੀਂ ਆਪਣੀ ਤਰੱਕੀ ਦੀ ਰਾਹ ਤੇ ਚੱਲੋਗੇ, ਕਿਉਂਕਿ ਤੁਹਾਡਾ ਬ੍ਰਹਿਸਪਤੀ ਬਾਅਦ ਵਿੱਚ ਚੌਥੇ ਨੰਬਰ ਤੇ ਆ ਜਾਵੇਗਾ। ਬ੍ਰਹਿਸਪਤੀ ਦੀ ਸਥਿਤੀ ਨੂੰ ਪੂਰੀ ਤਰ੍ਹਾਂ ਦੇ ਨਾਲ ਅਗਲੇ ਮਹੀਨੇ ਤੱਕ ਬਹੁਤ ਹੀ ਸ਼ੁਭ ਸਮਾਂ ਹੋਣ ਵਾਲਾ ਹੈ, ਪਰ ਉਸ ਸਮੇਂ ਤੱਕ ਬਹੁਤ ਜ਼ਿਆਦਾ ਸ਼ੁਭ ਇਸ ਲਈ ਹੋਵੇਗਾ ਕਿਉਂਕਿ ਤੁਹਾਡੇ ਗ੍ਰਹਿ ਨਛੱਤਰ ਬਹੁਤ ਹੀ ਵਧੀਆ ਪਰਿਵਰਤਨ ਕਰਨ ਵਾਲੇ ਹਨ।
ਵਿਆਹ ਸ਼ਾਦੀ ਲਈ ਤੁਹਾਡੀ ਸਥਿਤੀ ਬਹੁਤ ਹੀ ਅਨੁਕੂਲ ਬਣੀ ਹੋਈ ਹੈ। ਜੇਕਰ ਕਾਫੀ ਸਮੇਂ ਤੋਂ ਤੁਹਾਡੇ ਵਿਆਹ ਵਿੱਚ ਕੋਈ ਅੜਚਣ ਪੈ ਰਹੀ ਸੀ ਜਾਂ ਲਵ ਲਾਈਫ ਦੇ ਵਿੱਚ ਕੋਈ ਕਮਜ਼ੋਰੀ ਸੀ ਜਾਂ ਅੜਚਣ ਸੀ, ਉਹ ਵੀ ਦੂਰ ਹੋ ਜਾਵੇਗੀ, ਜਿਸ ਦੇ ਨਾਲ ਤੁਹਾਡੇ ਮਨ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਤੁਹਾਡੇ ਘਰ ਵਿੱਚ ਕੋਈ ਸ਼ੁਭ ਕੰਮ ਵੀ ਹੋ ਸਕਦਾ ਹੈ। ਇਹ ਸਮਾਂ ਤੁਹਾਡੇ ਪੱਖ ਵਿੱਚ ਰਹਿਣ ਵਾਲਾ ਹੈ, ਇਸ ਲਈ ਇਸ ਸਮੇਂ ਦਾ ਭਰਪੂਰ ਲਾਭ ਉਠਾਓ। ਸਭ ਤੋਂ ਜ਼ਰੂਰੀ ਕੀ ਹੋਵੇਗਾ ਕਿ ਤੁਸੀਂ ਥੋੜ੍ਹੀ ਜਿਹੀ ਰਾਹੂ ਤੋਂ ਦੂਰੀ ਬਣਾ ਕੇ ਰੱਖਣੀ ਹੈ। ਰਾਹੂ ਤੁਹਾਡੇ ਧਨ ਸਥਾਨ ਵਿੱਚ ਪੂਰਾ ਹੀ ਸਾਲ ਰਹਿਣ ਵਾਲਾ ਹੈ। ਵਿਦਿਆਰਥੀਆਂ ਨੂੰ ਇਲੈਕਟ੍ਰੋਨਿਕ ਸਮਾਨ ਤੋਂ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖਣ ਦੀ ਸਲਾਹ ਦਿੱਤੀ ਜਾਂਦੀ ਹੈ, ਕਿਉਂਕਿ ਉਹਨਾਂ ਦੇ ਲਈ ਇਸ ਕੰਮ ਤੋਂ ਥੋੜ੍ਹਾ ਜਿਹਾ ਖਤਰਾ ਨਜ਼ਰ ਆ ਰਿਹਾ ਹੈ। ਤਾਂ ਤੁਸੀਂ ਇਹ ਕਹਿ ਲਓ ਕਿ ਤੁਹਾਡੇ ਕੰਮਕਾਰ ਵਿੱਚ ਤੁਹਾਡੀ ਐਨਰਜੀ ਤੁਹਾਡੀ ਰਾਹੂ ਦੀ ਵਜ੍ਹਾ ਦੇ ਨਾਲ ਰੁਕਾਵਟਾਂ ਪੈਦਾ ਕਰ ਸਕਦੀ ਹੈ। ਤੁਸੀਂ ਜੇਕਰ ਕਿਸੇ ਵੀ ਤਰ੍ਹਾਂ ਦਾ ਗਿਆਨ ਪ੍ਰਾਪਤ ਕਰਨਾ ਚਾਹੁੰਦੇ ਹੋ, ਇਸ ਵਿੱਚ ਵੀ ਤੁਹਾਨੂੰ ਬਹੁਤ ਜ਼ਿਆਦਾ ਤਰੱਕੀ ਮਿਲਣ ਵਾਲੀ ਹੈ। ਤੁਹਾਡੀ ਹਰ ਟੈਸਟ ਦੇ ਵਿੱਚੋਂ ਹੁਣ ਤੁਹਾਨੂੰ ਸਫਲਤਾ ਹੀ ਮਿਲੇਗੀ। ਤੁਸੀਂ ਹਰ ਇੱਕ ਐਗਜ਼ਾਮ ਦੇ ਵਿੱਚੋਂ ਚੰਗੇ ਨੰਬਰ ਲੈ ਕੇ ਪਾਸ ਹੋ ਜਾਓਗੇ। ਵਿਦਿਆਰਥੀਆਂ ਦੀ ਜੇਕਰ ਗੱਲ ਕਰੀਏ ਤਾਂ ਵਿਆਹ ਸ਼ਾਦੀ ਲਈ ਵੀ ਉਹਨਾਂ ਨੂੰ ਸ਼ੁਭ ਪ੍ਰਮਾਣ ਮਿਲ ਸਕਦੇ ਹਨ, ਕਿਉਂਕਿ ਇਹਨਾਂ ਦੇ ਲਈ ਸਮਾਂ ਬਹੁਤ ਸ਼ੁਭ ਹੈ। ਸ਼ਨੀ ਦੀ ਸਾੜ ਸਤੀ ਇਹਨਾਂ ਦੇ ਉੱਪਰ ਚੱਲ ਰਹੀ ਹੈ। ਤੁਹਾਨੂੰ ਪਤਾ ਹੈ ਕਿ ਸ਼ਨੀ ਦਾ ਲਗਨ ਤੁਹਾਡੀਆਂ ਰਾਸ਼ੀਆਂ ਦੇ ਵਿੱਚ ਚੱਲ ਰਿਹਾ ਹੈ, ਇਹਨਾਂ ਦੀ ਸਾੜ ਸਤੀ ਚੱਲ ਰਹੀ ਹੈ। ਇਸ ਕਰਕੇ ਥੋੜ੍ਹੇ ਜਿਹੇ ਕੰਮ ਵਿੱਚ ਤੁਸੀਂ ਜੇਕਰ ਢਿੱਲੇ ਹੋ ਜਾਂਦੇ ਹੋ, ਤੁਹਾਨੂੰ ਕੰਮ ਪ੍ਰਤੀ ਕੋਈ ਵੀ ਪਰੇਸ਼ਾਨੀ ਆ ਜਾਂਦੀ ਹੈ, ਤੇ ਜੇਕਰ ਤੁਸੀਂ ਉਸ ਨੂੰ ਪੂਰੀ ਹਿੰਮਤ ਤੇ ਹੌਸਲੇ ਨਾਲ ਪੂਰੀਆਂ ਕਰੋਗੇ ਤਾਂ ਤੁਹਾਨੂੰ ਸਫਲਤਾ ਜ਼ਰੂਰ ਪ੍ਰਾਪਤ ਹੋ ਜਾਵੇਗੀ, ਕਿਉਂਕਿ ਹਰ ਕੰਮ ਵਿੱਚ ਕਿਤੇ ਨਾ ਕਿਤੇ ਅੜਚਣ ਪੈ ਜਾਣ ਜਾਂ ਵਿਗੜਨ ਵਾਲੇ ਹੀ ਹੋ ਜਾਂਦੇ ਹਨ। ਵਿਆਹ ਸ਼ਾਦੀ ਜਾਂ ਬਿਜ਼ਨਸ ਕੰਮ ਕਰਨ ਵਾਲੇ ਲੋਕਾਂ ਦੇ ਲਈ ਸਮਾਂ ਵਧੀਆ ਹੈ। ਉਹਨਾਂ ਦੇ ਲਈ ਲਗਜ਼ਰੀ ਚੀਜ਼ਾਂ ਹੋਣਗੀਆਂ। ਤੁਹਾਨੂੰ ਲੋਕਾਂ ਦੀਆਂ ਨਜ਼ਰਾਂ ਤੋਂ ਥੋੜ੍ਹਾ ਜਿਹਾ ਬਚਣਾ ਹੋਵੇਗਾ, ਕਿਉਂਕਿ ਇਹਨਾਂ ਰਾਸ਼ੀ ਵਾਲਿਆਂ ਨੂੰ ਨਜ਼ਰ ਬਹੁਤ ਜਲਦੀ ਲੱਗ ਜਾਂਦੀ ਹੈ। ਵੱਧ ਤੋਂ ਵੱਧ ਕਨਫਿਊਜ਼ਨ ਹੋਣ ਕਰਕੇ ਇਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਪਰ ਕਈ ਵਾਰ ਉਹਨਾਂ ਤੋਂ ਇਹੋ ਜਿਹੀ ਸਥਿਤੀ ਵੀ ਬਣ ਜਾਂਦੀ ਹੈ, ਉਹਨਾਂ ਨੂੰ ਇਸ ਤਰ੍ਹਾਂ ਲੱਗੇਗਾ ਕਿ ਜਿਵੇਂ ਆਪਣੀ ਜ਼ਿੰਦਗੀ ਹੀ ਖਤਮ ਹੋਣੀ ਸ਼ੁਰੂ ਹੋ ਚੁੱਕੀ ਹੋਵੇ। ਬਸ ਤੁਹਾਨੂੰ ਸਬਰ ਦੇ ਹਿਸਾਬ ਦੇ ਨਾਲ ਹੀ ਚੱਲਣਾ ਚਾਹੀਦਾ ਹੈ। ਤੁਹਾਨੂੰ ਰਾਹੂ ਤੇ ਜ਼ੋਰ ਦੇ ਨਾਲ ਥੋੜ੍ਹੀ ਟੈਨਸ਼ਨ ਵਗੈਰਾ ਪੈ ਸਕਦੀ ਹੈ, ਪਰ ਤੁਸੀਂ ਆਪਣੇ ਇਸ ਨੂੰ ਦਿਮਾਗ ਤੇ ਹਾਵੀ ਬਿਲਕੁਲ ਨਹੀਂ ਕਰਨਾ। ਇਸ ਟੈਨਸ਼ਨ ਨੂੰ ਤੁਸੀਂ ਆਪਣੇ ਦਿਮਾਗ ਤੋਂ ਹੌਲੀ-ਹੌਲੀ ਲਾਹ ਹੀ ਦੇਣਾ ਹੈ, ਕਿਉਂਕਿ ਤੁਹਾਡੀ ਪਰੇਸ਼ਾਨੀ ਦਾ ਹੱਲ ਥੋੜ੍ਹੀ ਦੇਰ ਬਾਅਦ ਆਪਣੇ ਆਪ ਹੀ ਤੁਹਾਨੂੰ ਮਿਲ ਜਾਵੇਗਾ। ਜਿਹੜੇ ਲੋਕ ਵਿਆਹ ਸ਼ਾਦੀ ਵਾਲੇ ਹਨ, ਉਹਨਾਂ ਦਾ ਮਨ ਇਸ ਸਾਲ ਵਿਆਹ ਸ਼ਾਦੀ ਨੂੰ ਲੈ ਕੇ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਜਾਵੇਗਾ।
ਕਿਉਂਕਿ ਉਸ ਸਮੇਂ ਦੇ ਵਿੱਚ ਉਹਨਾਂ ਦੀ ਕੁੰਡਲੀ ਦੀ ਸਥਿਤੀ, ਸ਼ਨੀ ਦੀ ਸਥਿਤੀ ਬਹੁਤ ਵਧੀਆ ਹੋ ਜਾਵੇਗੀ। ਹੁਣ ਤੁਹਾਨੂੰ ਦੱਸ ਦਈਏ ਕਿ ਤੁਹਾਡਾ ਕੰਮਕਾਰ, ਪੈਸਿਆਂ ਪ੍ਰਤੀ ਕੋਈ ਵੀ ਕਾਰੋਬਾਰ ਜੇਕਰ ਪੁਰਾਣੇ ਸਮੇਂ ਵਿੱਚ ਮਾੜਾ ਸੀ ਤਾਂ ਇਸ ਸਮੇਂ ਸੁਧਰ ਜਾਵੇਗਾ, ਜਿਸ ਦੇ ਨਾਲ ਤੁਹਾਡੀ ਆਰਥਿਕ ਸਥਿਤੀ ਹੋਰ ਮਜ਼ਬੂਤ ਹੋ ਜਾਵੇਗੀ। ਤੁਹਾਨੂੰ ਇਹੀ ਸਲਾਹ ਦਿੱਤੀ ਜਾਂਦੀ ਹੈ ਕਿ ਆਪਣੇ ਦਿਮਾਗ ਤੇ ਸਟ੍ਰੈਸ ਨਹੀਂ ਲੈਣਾ। ਜੇਕਰ ਕੋਈ ਪੈਸਾ ਮੰਗਦਾ ਹੈ ਤਾਂ ਬਹੁਤ ਹੀ ਸਾਵਧਾਨੀ ਦੀ ਵਰਤੋਂ ਕਰੋ, ਕਿਉਂਕਿ ਤੁਹਾਡਾ ਪੈਸਾ ਵਾਪਸ ਹੋਣ ਵਿੱਚ ਥੋੜ੍ਹੀ ਜਿਹੀ ਮੁਸ਼ਕਿਲ ਆ ਸਕਦੀ ਹੈ, ਜਿਸ ਨਾਲ ਤੁਹਾਨੂੰ ਕੋਈ ਫਾਇਦਾ ਨਹੀਂ ਹੋਵੇਗਾ ਤੇ ਤੁਸੀਂ ਆਪ ਦੁੱਗਣੇ ਹੀ ਪਰੇਸ਼ਾਨ ਹੋ ਜਾਓਗੇ। ਆਪਣੀ ਬੋਲੀ ਤੇ ਥੋੜ੍ਹਾ ਜਿਹਾ ਕੰਟਰੋਲ ਰੱਖ ਕੇ ਰਿਸ਼ਤਿਆਂ ਨੂੰ ਅੱਗੇ ਚਲਾਓ। ਤੁਹਾਡੇ ਰਿਸ਼ਤਿਆਂ ਵਿੱਚ ਨਹੀਂ ਤਾਂ ਦਰਾੜ ਪੈਦਾ ਹੋ ਸਕਦੀ ਹੈ। ਕਿਸੇ ਵਹਿਮ ਜਾਂ ਸ਼ੱਕ ਨੂੰ ਆਪਣੇ ਦਿਮਾਗ ਵਿੱਚੋਂ ਕੱਢ ਕੇ ਰੱਖੋ, ਜਿਸ ਦੇ ਨਾਲ ਤੁਹਾਡੇ ਨਜ਼ਦੀਕੀ ਰਿਸ਼ਤੇ ਵੀ ਖਰਾਬ ਹੋ ਸਕਦੇ ਹਨ। ਹੁਣ ਗੱਲ ਕਰਦੇ ਹਾਂ ਜੀ ਨੌਕਰੀ ਵਰਗ ਦੇ ਲੋਕਾਂ ਲਈ। ਉਹਨਾਂ ਦੇ ਗ੍ਰਹਿਾਂ ਵਿੱਚ ਸ਼ਨੀ ਦਾ ਲਗਨ ਰਹੇਗਾ। ਉਹ ਤੀਜੀ ਦ੍ਰਿਸ਼ਟੀ ਦੇ ਵਿੱਚ ਉਹਨਾਂ ਦੇ ਨਾਲ ਰਹਿਣ ਵਾਲੇ ਹਨ। ਸੂਰਜ ਜਦੋਂ ਤੁਹਾਡੇ ਉੱਚ ਵੱਲ ਜਾਵੇਗਾ ਤਾਂ ਅਗਲਾ ਮਹੀਨਾ ਤੁਹਾਡੇ ਬ੍ਰਹਿਸਪਤ ਪੱਖ ਤੋਂ ਮਜ਼ਬੂਤ ਹੋ ਜਾਵੇਗਾ। ਸੂਰਜ ਤੁਹਾਡੇ ਕਿੱਥੇ ਜਾਵੇਗਾ ਜੀ? ਚੌਥੇ ਸਥਾਨ ਤੇ। ਤੁਹਾਡੇ ਲਈ ਸਮਾਂ ਬਹੁਤ ਵਧੀਆ ਹੈ। ਅਗਲੇ ਮਹੀਨੇ ਤੁਹਾਡੀ ਸਿਹਤ ਸੰਬੰਧੀ ਜਿਹੜੀਆਂ ਵੀ ਕੋਈ ਪਰੇਸ਼ਾਨੀਆਂ ਆ ਰਹੀਆਂ ਸਨ, ਕਾਫੀ ਸਮੇਂ ਤੋਂ ਦੂਰ ਹੋ ਜਾਣਗੀਆਂ, ਜਿਸ ਦੇ ਨਾਲ ਤੁਹਾਡਾ ਬਚਾਅ ਹੋ ਜਾਵੇਗਾ। ਤੁਸੀਂ ਚੰਗੀ ਕਿਸਮਤ ਦੇ ਮਾਲਕ ਬਣ ਜਾਓਗੇ, ਕਿਉਂਕਿ ਉਹ ਤੁਹਾਡਾ ਸੁੱਖ ਸਥਾਨ ਬਣ ਜਾਵੇਗਾ। ਤੁਸੀਂ ਇਸ ਸਾਲ ਕਾਫੀ ਇੰਜੋਏ ਵੀ ਕਰੋਗੇ, ਕਿਉਂਕਿ ਇਸ ਸਮੇਂ ਸ਼ਨੀ ਤੁਹਾਡੇ 8ਵੇਂ ਨੰਬਰ ਗ੍ਰਹਿਸਥ ਜੀਵਨ ਵਿੱਚ ਚੱਲ ਰਿਹਾ ਹੈ ਜੀ। ਤੁਹਾਡੀ ਕੁੰਡਲੀ ਵਿੱਚ ਬੇਸ਼ੱਕ ਸਾੜ ਸਤੀ ਹੋਵੇਗੀ, ਪਰ ਇਸ ਤੋਂ ਬਚਣ ਦੇ ਲਈ ਤੁਸੀਂ ਰਾਤ ਨੂੰ ਸਿਰਹਾਣੇ ਵਾਲੇ ਪਾਸੇ ਪਿੱਤਲ ਦੇ ਗਲਾਸ ਵਿੱਚ ਪਾਣੀ ਪਾ ਕੇ ਰੱਖਣਾ ਹੈ ਤੇ ਸਵੇਰੇ ਉੱਠ ਕੇ ਕਿਸੇ ਪਿੱਪਲ ਦੇ ਰੁੱਖ ਨੂੰ ਪਾ ਦੇਣਾ ਹੈ ਤੇ ਨਾਲ ਹੀ ਆਪਣੇ ਗੁਰੂ ਜਾਂ ਮਾਤਾ ਦਾ ਆਸ਼ੀਰਵਾਦ ਤੁਹਾਨੂੰ ਮਿਲਦਾ ਹੀ ਰਹੇਗਾ। ਤੁਹਾਡੇ ਅੰਦਰ ਦੀ ਨੈਗੇਟਿਵ ਐਨਰਜੀ ਦੂਰ ਹੋ ਜਾਵੇਗੀ, ਬਲਕਿ ਤੁਹਾਡਾ ਦਿਮਾਗ ਹਮੇਸ਼ਾ ਹੀ ਫਿਰ ਸਕਾਰਾਤਮਕ ਹੀ ਸੋਚੇਗਾ। ਜੇਕਰ ਤੁਸੀਂ ਇਸ ਸਾਲ ਦੇ ਅਖੀਰਲੇ ਪੱਖ ਵਿੱਚ ਨਵਾਂ ਘਰ ਜਾਂ ਨਵਾਂ ਵਾਹਨ ਖਰੀਦਣਾ ਚਾਹੁੰਦੇ ਹੋ ਤਾਂ ਇਹ ਸਮਾਂ ਤੁਹਾਡੇ ਪੱਖ ਵਿੱਚ ਹੈ। ਤੁਹਾਡੇ ਰਿਸ਼ਤਿਆਂ ਵਿੱਚ ਥੋੜ੍ਹੀ ਬਹੁਤ ਦਰਾੜਾਂ ਪੈ ਸਕਦੀਆਂ ਹਨ, ਪਰ ਉਹਨਾਂ ਗਲਤਫਹਿਮੀਆਂ ਨੂੰ ਜੇਕਰ ਤੁਸੀਂ ਸਮਾਂ ਰਹਿੰਦੇ ਦੂਰ ਕਰ ਦਿੰਦੇ ਹੋ ਤਾਂ ਤੁਹਾਡੇ ਰਿਸ਼ਤੇ ਲੰਮੇ ਸਮੇਂ ਤੱਕ ਚੱਲਣਗੇ। ਸੋ ਦੋਸਤੋ, ਇਹ ਸੀ ਜੀ ਤਿੰਨ ਰਾਸ਼ੀ ਵਾਲਿਆਂ ਦੀ ਸਟੀਕ ਭਵਿੱਖਬਾਣੀ। ਸੋ ਜੇਕਰ ਇਹ ਇਹਨਾਂ ਗੱਲਾਂ ਦਾ ਧਿਆਨ ਰੱਖ ਲੈਂਦੇ ਹਨ ਤਾਂ ਇਹਨਾਂ ਦਾ ਜੀਵਨ ਬਹੁਤ ਵਧੀਆ ਬਤੀਤ ਹੋਵੇਗਾ। ਧੰਨਵਾਦ।